ਪਿੰਡ ਡੱਲੇਕੇ ਵਿਖੇ ਬਲਾਕ ਚੋਗਾਵਾਂ ਵੱਲੋਂ ਇੱਕ ਤਰਫਾ ਪੰਚਾਇਤੀ ਜ਼ਮੀਨ ਦੀ ਬੋਲੀ ਕਰਵਾਉਣ ਦੇ ਵਿਰੋਧ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਜਨਰਲ ਸਕੱਤਰ ਹਰਚਰਨ ਸਿੰਘ ਦੀ ਅਗਵਾਈ ਹੇਠ ਵੱਲੋਂ ਕਿਸਾਨਾਂ ਨੇ ਬੀਡੀਓ ਦਫ਼ਤਰ ਚੋਗਾਵਾਂ ਦਾ ਘਿਰਾਓ ਕਰਕੇ ਸਖਤ ਸ਼ਬਦਾਂ ਵਿੱਚ ਨਾਕੇਬੰਦੀ ਕੀਤੀ। ਆਗੂਆਂ ਨੇ ਇੱਕ ਸੁਰ ਵਿੱਚ ਕਿਹਾ ਕਿ ਪਿਛਲੇ ਤੇਰਾਂ ਜੂਨ ਨੂੰ ਇਹ ਪੰਚਾਇਤੀ ਜ਼ਮੀਨ ਦੀ ਬੋਲੀ ਹੋ ਚੁੱਕੀ ਹੈ। ਰਣਜੀਤ ਸਿੰਘ ਅਤੇ ਨਿਰਮਲ ਸਿੰਘ ਨੇ ਦਸ ਦਸ ਹਜ਼ਾਰ ਰੁਪਏ ਸਿਕਿਉਰਿਟੀ ਵੀ ਦਿੱਤੀ ਸੀ, ਪਰ ਦੂਸਰੇ ਧਿਰ ਵੱਲੋਂ ਹੱਲਾ ਗੁੱਲਾ ਕਰਕੇ ਬੋਲੀ ਵਿੱਚ ਵਿਘਨ ਪਾ ਦਿੱਤਾ। ਅੱਜ ਅਠਾਰਾਂ ਜੂਨ ਨੂੰ ਸੈਕਟਰੀ ਨੇ ਸਾਨੂੰ ਚੋਗਾਵਾਂ ਬਲਾਕ ਦਫ਼ਤਰ ਭੇਜ ਕੇ ਸਿਆਸੀ ਸ਼ਹਿ ਇੱਕ ਤਰਫਾ ਪੰਚਾਇਤੀ ਬੋਲੀ ਕਰਵਾ ਦਿੱਤੀ। ਬੀਡੀਓ ਨੇ ਸਾਨੂੰ ਪੰਚਾਇਤੀ ਬੋਲੀ ਲਈ ਭੇਜ ਦਿੱਤਾ। ਜਦੋਂ ਅਸੀਂ ਪਹੁੰਚੇ ਤਾਂ ਸੈਕਟਰੀ ਨੇ ਕਿਹਾ ਕਿ ਬੋਲੀ ਤਾਂ ਹੋ ਚੁੱਕੀ ਹੈ। ਜਦੋਂ ਅਸੀਂ ਇਤਰਾਜ਼ ਜਤਾਇਆ ਤਾਂ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਦੇ ਵਿਰੋਧ ਵਿੱਚ ਬੀਡੀਓ ਦਫ਼ਤਰ ਦਾ ਘਿਰਾਓ ਕੀਤਾ ਗਿਆ। ਉਹਨਾਂ ਦੁਆਰਾ ਪੰਚਾਇਤੀ ਬੋਲੀ ਕਰਵਾਉਣ ਦੀ ਮੰਗ ਡੀਡੀਓਪੀ ਅੰਮ੍ਰਿਤਸਰ ਤੋਂ ਕੀਤੀ। ਇਸ ਮੌਕੇ ਕਿਸਾਨ ਆਗੂਆਂ ਬੀਡੀਓ ਚੋਗਾਵਾਂ ਨੂੰ ਪੰਚਾਇਤੀ ਬੋਲੀ ਰੱਦ ਕਰਵਾਉਣ ਲਈ ਮੰਗ ਪੱਤਰ ਵੀ ਦਿੱਤਾ। ਉਹਨਾਂ ਕਿਹਾ ਕਿ ਜੇਕਰ ਫਿਰ ਵੀ ਕੋਈ ਸੁਣਵਾਈ ਨਾ ਹੋਈ ਤਾਂ ਉਹ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਗੇ। ਇਸ ਮੌਕੇ ਬੀਡੀਓ ਚੋਗਾਵਾਂ ਜਸਬੀਰ ਕੌਰ ਦੇ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਕਿਹਾ ਕਿ ਜੋ ਪੰਚਾਇਤੀ ਬੋਲੀ ਕਰਵਾਈ ਗਈ ਹੈ, ਉਹ ਕਾਨੂੰਨ ਮੁਤਾਬਕ ਕਰਵਾਈ ਗਈ ਹੈ। ਇਸ ਸੰਬੰਧੀ ਕਿਸਾਨਾਂ ਵੱਲੋਂ ਪੰਚਾਇਤੀ ਬੋਲੀ ਦੁਬਾਰਾ ਕਰਾਉਣ ਲਈ ਮੰਗ ਪੱਤਰ ਦਿੱਤਾ ਗਿਆ।
ਇਹ ਰਣਜੀਤ ਸਿੰਘ ਜੀ, ਪਿੰਡ ਡੱਲੇਕੇ ਆ।
ਕੀ ਲੋੜ ਪਈ ਧਰਨਾ ਲਾਉਣ ਦੀ?
ਧਰਨਾ ਲਾਉਣ ਦੀ ਲੋੜ ਇਹਦਾ ਜੀ, ਪੰਚਾਇਤੀ ਜ਼ਮੀਨ ਮੇਰੇ ਕੋਲ ਵਗਣ ਡਈ ਆ ਜੀ, ਦੋ ਸਾਲ ਹੋ ਗਏ ਨੇ।
ਹਾਂਜੀ।
ਹਰ ਸਾਲ ਮੈਂ ਬੋਲੀ ਵਧਾ ਕੇ ਦਸ ਹਜ਼ਾਰ ਰੁਪਇਆ ਵਧਾ ਕੇ ਲੈਂਦਾ ਜੀ। ਕੋਈ ਹੋਰ ਕੋਈ ਜ਼ਮੀਨ ਪਹਿਲਾਂ ਬੋਲੀ ਤੇ ਲੈਂਦਾ ਨਹੀਂ ਜੀ। ਹੁਣ ਇਹ ਤੇਰਾਂ ਤਰੀਕ ਨੂੰ ਬੋਲੀ ਹੋਈ ਤੇ ਤੇਰਾਂ ਤਰੀਕ ਨੂੰ ਅਸੀਂ ਨਿਰਮਲ ਸਿੰਘ ਤੇ ਰਣਜੀਤ ਸਿੰਘ ਅਸੀਂ ਆਪਣਾ ਦਸ ਦਸ ਹਜ਼ਾਰ ਰੁਪਇਆ, ਜਦੋਂ ਸੈਕਟਰੀ ਸਾਹਿਬ ਨੇ ਕਿਹਾ ਤਾਂ ਦਸ ਦਸ ਹਜ਼ਾਰ ਰੁਪਇਆ ਜਿਹੜਾ ਅਸੀਂ ਸਿਕਿਉਰਿਟੀ ਜਮ੍ਹਾਂ ਕਰਾਈ ਜੀ। ਸਿਕਿਉਰਿਟੀ ਸਿਕਿਉਰਿਟੀ ਜਮ੍ਹਾਂ ਕਰਾਉਣ ਤੋਂ ਬਾਅਦ ਜਦੋਂ ਹੋਰ ਕਿਸੇ ਬੰਦੇ ਨੇ ਸਿਕਿਉਰਿਟੀ ਨਹੀਂ ਜਮ੍ਹਾਂ ਕਰਾਈ, ਕਿਸੇ ਨੇ ਨਾਂ ਨਹੀਂ ਲਿਖਾਇਆ, ਉੱਥੇ ਘੱਟੋ ਘੱਟ ਵੀ ਮੇਰਾ ਖਿਆਲ ਚਾਲੀ ਪੰਜਾਹ ਬੰਦੇ ਸੀ ਮਤਲਬ ਪਿੰਡ ਵਾਲੇ ਜੀ। ਅਸੀਂ ਬਾਅਦ ਦੇ ਵਿੱਚ ਕੀਤਾ ਵੀ ਜਦੋਂ ਸਿਕਿਉਰਿਟੀ ਜਮ੍ਹਾਂ ਕਰਾਤੀ, ਹੋਰ ਕਿਸੇ ਨਹੀਂ ਕਰਾਈ, ਤੇ ਸੈਕਟਰੀ ਸਾਹਿਬ ਆਂਦੇ ਵੀ ਫਿਰ ਦਿਓ ਬੋਲੀ। ਮੈਂ ਵੀ ਸਾਡੀ ਬੋਲੀ ਪਿਛਲੀ ਵਾਰੀ ਅਸੀਂ ਛੇ ਲੱਖ ਚਾਲੀ ਹਜ਼ਾਰ ਨੂੰ ਲਈ ਸੀ, ਐਰਕਾ ਸਾਡੀ ਛੇ ਲੱਖ ਤੇ ਪੰਜਾਹ ਹਜ਼ਾਰ ਜੇ। ਨਿਰਮਲ ਸਿੰਘ ਨੇ ਕਿਹਾ ਵੀ ਪਿਛਲੀ ਵਾਰ ਮੇਰੀ ਹੈਗੀ ਸੀ ਇੱਕ ਲੱਖ ਪੈਂਤੀ ਹਜ਼ਾਰ ਨੂੰ ਤੇ ਐਰਕਾ ਮੇਰੀ ਇੱਕ ਲੱਖ ਚਾਲੀ ਹਜ਼ਾਰ ਨੂੰ ਜੇ। ਤਿੰਨ ਕਿੱਲੇ ਜ਼ਮੀਨ ਉਹ ਆ ਨਿਰਮਲ ਸਿੰਘ ਵਾਲੀ ਤੇ ਪੰਦਰਾਂ ਕਿੱਲੇ ਜਿਹੜੀ ਜ਼ਮੀਨ ਆ ਉਹ ਮੈਂ ਵਾਹੁੰਦਾ ਜੀ। ਉਹਦੇ ਵਿੱਚ ਮੈਂ ਮੱਕੀ ਵੀ ਬੀਜੀ ਆ। ਮੈਂ ਹਰ ਸਾਲ ਮੱਕੀ ਪਹਿਲਾਂ ਬੀਜ ਲੈਂਦਾ ਜੀ, ਜਦੋਂ ਲੈਂਦਾ ਹੀ ਕੋਈ ਨਹੀਂਗਾ ਤੇ ਮੈਂ ਉਹਨੂੰ ਮੱਕੀ ਬੀਜ ਕਰਦਾ। ਉਹ ਅਹ, ਜੀ ਤੇਰਾਂ ਤਰੀਕ ਨੂੰ ਜਿਹੜੀ ਬੋਲੀ ਹੋਈ ਆ, ਤੇਰਾਂ ਤਰੀਕ ਨੂੰ ਬੋਲੀ ਜਿਹੜੀ ਅਸੀਂ ਅਹ, ਦਿੱਤੀ ਆ ਤੇ ਹੋਰ ਕਿਸੇ ਦਿੱਤੀ ਨਹੀਂ ਗੀ, ਉਹ ਸੈਕਟਰੀ ਨੇ ਕੈਂਸਲ ਕਰਤੀ। ਸੈਕਟਰੀ ਸਾਹਿਬ ਉਹਨਾਂ ਦੇ ਨਾਲ ਮਤਲਬ ਰਲੇ ਨੇ, ਉਹ ਕੈਂਸਲ ਕਰ ਆਏ ਨੇ। ਉੱਥੇ ਇੱਕ ਸ਼ਰਾਬੀ ਬੰਦਾ ਸੀ। ਵੇਖੋ, ਜਦੋਂ ਕਿਸੇ ਨੂੰ ਪਤਾ ਵੀ ਇਹ ਬੋਲੀ ਹੋਣੀ ਆ ਤੇ ਆਪਾਂ ਘੱਟੋ ਘੱਟ ਵੀ ਤਿੰਨ ਤੋਂ ਚਾਰ ਦਿਨ ਹੋ ਗਏ ਨੇ ਜਿਹੜੇ ਗੁਰਦੁਆਰਾ ਸਾਹਿਬ ਇਹ ਬੋਲਣ ਡਿਆ ਵੀ ਬੋਲੀ ਪੰਚਾਇਤੀ ਪ- ਪੈਲੀ ਦੀ ਬੋਲੀ ਆ, ਤੇ ਆਪਾਂ ਨੂੰ ਪਤਾ ਨਹੀਂਗਾ ਵੀ ਆਪਾਂ ਪੈਸੇ ਲੈ ਕੇ ਆਉਣੇ, ਉੱਥੇ ਸਿਕਿਉਰਿਟੀ ਜਮ੍ਹਾਂ ਕਰਾਉਣੀ ਆ। ਅਸੀਂ ਲੈ ਕੇ ਗਏ ਆਪਣੀ ਸਿਕਿਉਰਿਟੀ, ਹਾਂ ਜਮ੍ਹਾਂ ਕਰਾਈ ਆ ਕਾਨੂੰਨ ਦੇ ਮੁਤਾਬਕ। ਇੱਕ ਸ਼ਰਾਬੀ ਬੰਦਾ ਸੀ ਉੱਥੇ। ਜਦੋਂ ਇਹ ਸਾਰਾ ਚੀਜ਼ ਹੋ ਗਈ, ਅਸੀਂ ਛੇ ਚਾਲੀ ਕਹਿ ਤਾ ਤੇ ਮਤਲਬ ਇੱਕ ਚਾਲੀ ਕਹਿ ਤਾ ਇੱਕ ਕੁਰੇ ਦਾ।
ਉਹ ਸ਼ਰਾਬੀ ਬੰਦੇ ਨਾਲ ਕਹਿੰਦਾ ਵੀ ਮੈਂ ਨਾ ਪੈਸੇ ਮੇਰੇ ਤੋਂ ਵਰਤੇ ਗਏ ਨੇ ਤੇ ਮੈਂ ਮੇਰਾ ਮੁੰਡਾ ਗਿਆ ਪੈਸੇ ਲੈਣ ਤੋਂ ਲੈ ਕੇ ਆਉਂਦਾ। ਅਸੀਂ ਆ ਵੀ ਤੈਨੂੰ ਪਤਾ ਇੰਨੇ ਦਿਨ ਹੋ ਗਏ ਨੇ, ਮਤਲਬ ਬੋਲੀ ਦੀ ਆਵਾਜ਼ ਆਉਣ ਡਈ ਆ, ਤੇ ਜੇ ਤੈਨੂੰ ਪਤਾ ਪ- ਪ- ਪੈਸੇ ਲੈ ਕੇ ਆਉਣੋਂ ਸਿਕਿਉਰਿਟੀ ਜਮ੍ਹਾਂ ਕਰਾਉਣ ਵਾਸਤੇ, ਤੈਨੂੰ ਨਹੀਂ ਪਤਾ ਵੀ ਸਿਕਿਉਰਿਟੀ ਤੋਂ ਬਗੈਰ ਬੋਲੀ ਨਹੀਂ ਦਿੱਤੀ ਜਾ ਸਕਦੀ, ਫਿਰ ਤੂੰ ਨਾਮ ਨਹੀਂ ਲਿਖਾਇਆ ਬੋਲੀ ਬੋਲੀ ਵਾਸਤੇ। ਉਹ ਤੂੰ ਤੂੰ ਮੈਂ ਮੈਂ ਮਤਲਬ ਗਾਲੀ ਗਲੋਚ ਮਤਲਬ ਡੈ ਪਿਆ ਸਾਡੇ ਨਾਲ ਕਰਨ।
ਮਤਲਬ ਉਦੋਂ ਕੈਂਸਲ ਹੋ ਗਈ ਤੁਹਾਡੇ ਕਹਿਣ?
ਉਹ ਕੈਂਸਲ ਹੋ ਗਈ ਬੋਲੀ। ਅੱਜ ਸਾਨੂੰ ਸੈਕਟਰੀ ਸਾਹਿਬ ਕੱਲ੍ਹ ਕਹਿੰਦੇ ਵੀ ਤੁਸੀਂ ਸਵੇਰੇ ਬੀਡੀਓ ਸਾਹਿਬ ਨੂੰ ਮਿਲ ਲਿਓ।
ਇਸ ਸੰਬੰਧ ਚ ਬੋਲੀ ਤੇ ਉੱਥੇ ਹੋਣੀ ਤੁਹਾਡੀ?
ਆਏ ਬੋ- ਬੋਲੀ ਦੇ ਸੰਬੰਧ ਦੇ ਵਿੱਚ ਕਹਿੰਦੇ ਵੀ ਤੁਸੀਂ ਬੀਡੀਓ ਸਾਹਿਬ ਨੂੰ ਮਿਲੋ ਇੱਕ ਵਾਰ। ਉਸ ਸੰਬੰਧ ਉਦਣ ਉਦਣ ਵਾਲੀ ਗੱਲ ਦੇ ਕਾਰਨ ਕਰਕੇ ਅਸੀਂ ਬੀਡੀਓ ਸਾਹਿਬ ਨੂੰ ਮਿਲਣ ਵਾਸਤੇ ਨੌਂ ਵਜੇ ਸਾਨੂੰ ਇੱਧਰ ਘੱਲ ਦਿੱਤਾ ਤੇ ਸੈਕਟਰੀ ਸਾਹਿਬ ਨੇ ਮਗਰੋਂ ਬੋਲੀ ਕਰਾਤੀ ਹੈ ਜੀ।
ਉਸ ਟਾਈਮ ਦੇ ਉੱਤੇ ਇੱਕੋ ਪਾਰਟੀ ਤੇ ਮੌਜੂਦ ਸੀ?
ਇੱਕੋ ਪਾਰਟੀ ਮੌਜੂਦ ਸੀ ਜੀ, ਨਾ ਤੇ ਮੌਕਿਆ ਉੱਥੇ ਆਪਣਾ ਮੈਂਬਰ ਪੰਚਾਇਤ ਮੌਜੂਦ ਸੀ, ਉਹ ਆਪਣਾ ਜਿਹੜੀ ਸਰਪੰਚ ਹੈ ਨਾ ਜੀ ਮੌਕਿਆ ਦੀ, ਉਹਦੇ ਘਰ ਵਾਲਾ ਮੌਜੂਦ ਸੀ ਜੀ। ਉਹਦੇ ਕੋਲ ਕੋਈ ਪਾਵਰ ਹੀ ਨਹੀਂ ਹੈਗੀ ਜੀ, ਘਰ ਵਾਲਾ ਮਤਲਬ ਆਪਣਾ ਅ, ਬੋਲੀ ਕਰਾਵੇ ਮੌਕਿਆਂ ਤੇ। ਉਹ ਸਰਪੰਚ ਮਤਲਬ ਆਪ ਚਾਹੀਦੀ ਹੈ ਜੀ।
ਸਰਪੰਚ ਲੇਡੀਜ਼ ਆ।
ਲੇਡੀ ਸਰਪੰਚ ਹੈ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਕਿ ਬੋਲੀ ਕੈਂਸਲ ਕਰਕੇ ਅਸੀਂ ਬੋਲੀ ਵੱਧ ਦੇ ਕੇ ਰੱਖਣ ਨੂੰ ਤਿਆਰ ਆ, ਤੇ ਜਦੋਂ ਉੱਥੇ ਮਤਲਬ ਆਪਾਂ ਪੈਸੇ ਵੱਧ ਮਤਲਬ ਆਪਾਂ ਨੂੰ ਉਹਦੇ ਜ਼ਮੀਨ ਤੇ ਮਿਲਣ ਡਏ ਨੇ, ਅਸੀਂ ਵੱਧ ਬੋਲੀ ਜੇ ਕੋਈ ਬੋਲੀ ਦਿੰਦਾ ਤਾਂ ਅਸੀਂ ਵੱਧ ਕੇ ਦੇਣ ਨੂੰ ਤਿਆਰ ਆ, ਤੇ ਫਿਰ ਆਪਾਂ ਕਿਉਂ ਮਤਲਬ ਉਹਨਾਂ ਨੂੰ ਇਹ ਇਸ ਤਰ੍ਹਾਂ ਇੱਕ ਤਰਫਾ ਕਰਨ ਡਏ ਆ ਜੀ?
ਵੀਡੀਓ ਨੇ ਤਾਂ
ਤਾਂ ਤੁਹਾਡੀ ਮੰਗ ਹੈ ਕਿ ਬੋਲੀ ਸਾਹਮਣੇ ਕਰਵਾਈ ਜਾਵੇ।
ਬੋਲੀ ਸਾਹਮਣੇ ਕਰਾਈ ਜਾਵੇ। ਸਾਨੂੰ ਇਹਨਾਂ ਨੇ ਜਾਣ ਬੁੱਝ ਕੇ ਬੀਡੀਓ ਸਾਹਿਬ ਨੇ ਤੇ ਸੈਕਟਰੀ ਸਾਹਿਬ ਨੇ ਜਾਣ ਬੁੱਝ ਕੇ ਸਾਨੂੰ ਇੱਥੇ ਬਲਾਕ ਦੇ ਵਿੱਚ ਮਤਲਬ ਬੁਲਾ ਕੇ ਸੱਦ ਕੇ ਤੇ ਸਾਨੂੰ ਇੱਥੇ ਅ, ਬਿਠਾ ਛੱਡਿਆ ਤੇ ਉਧਰ ਬੋਲੀ ਕਰਾਤੀ ਹੈ ਜੀ।
ਅੱਜ ਹੁਣ ਕੀ ਮ- ਤੁਹਾਡਾ ਨਿਬੜਿਆ ਬੀਡੀਓ ਸਾਹਿਬ ਕੋਲ ਆਏ?
ਹੁਣ ਬੀਡੀਓ ਸਾਹਿਬ ਕਹਿੰਦੇ ਜੀ ਮੇਰੇ ਵੱਸ ਦਾ ਰੋਗ ਨਹੀਂਗਾ। ਅਸੀਂ ਆ ਜੀ ਵੱਸ ਦਾ ਰੋਗ ਕਿਉਂ ਨਹੀਂਗਾ? ਜਦੋਂ ਅਸੀਂ ਪੈਸੇ ਅਸੀਂ ਬੋਲੀ ਦੇਣ ਨੂੰ ਤਿਆਰ ਹਾਂ, ਅਸੀਂ ਉਧਰ ਤੇਰਾਂ ਤਰੀਕ ਨੂੰ ਵੀ ਬੋਲੀ ਦਿੱਤੀ ਆ, ਉਦੋਂ ਸਾਡਾ ਵੀ ਕੋਈ ਕਸੂਰ ਨਹੀਂ। ਉਧਰ ਦੂਸਰੀ ਪਾਰਟੀ ਨੇ ਉਹ ਜਾਣ ਬੁੱਝ ਕੇ ਉੱਥੇ ਰੌਲਾ ਪਾਇਆ ਜੀ।
ਇੱਕ ਧਰਨਾ ਕਿੰਨੇ ਚਿਰ ਲਾਗੂ ਰਹੂਗਾ ਜੀ?
ਧਰਨਾ ਜਿੰਨੀ ਦੇਰ ਤੱਕ ਇਹ ਬੋਲੀ ਕੈਂਸਲ ਨਹੀਂ ਹੁੰਦੀ, ਦੁਬਾਰਾ ਬੋਲੀ ਨਹੀਂ ਕਰਾਈ ਜਾਂਦੀ, ਮੈਂ ਉੱਥੇ ਉਹਦੇ ਵਿੱਚ ਮੱਕੀ ਬੀਜੀ ਆ, ਦੁਬਾਰਾ ਬੋਲੀ ਨਹੀਂ ਕਰਾਈ ਜਾਂਦੀ, ਓਨੀ ਦੇਰ ਤੱਕ ਬਿਲਕੁਲ ਅਸੀਂ ਇੱਥੋਂ ਧਰਨਾ ਨਹੀਂ ਚੁੱਕਾਂਗੇ, ਭਾਵੇਂ ਕੁਛ ਹੋ ਜੇ। ਮੇਰੇ ਵੱਲ ਅੱਜ ਤੱਕ ਜੋ ਕੋਈ ਬਕਾਇਆ ਦੱਸਣ, ਜਿੰਨੀਆਂ ਉੱਥੇ ਮੋ- ਜਿਹੜੀਆਂ ਮੋਟਰਾਂ ਪਈਆਂ ਜੀ ਪੰਚਾਇਤ।
ਪਤਾ ਲੱਗਾ ਕੀ ਰੇਟ ਗਈ ਬੋਲੀ ਹੁਣ?
ਨਹੀਂ ਜੀ, ਸਾਨੂੰ ਨਹੀਂ ਪਤਾ, ਸਾਨੂੰ ਤੇ ਇੱਥੇ ਉਲਝਾ ਹੀ ਛੱਡਿਆ, ਤੇ ਜੇ ਅਸੀਂ ਉੱਥੇ ਸਾਨੂੰ ਇਹਨਾਂ ਵੀਡੀਓ ਸਾਹਿਬ ਹੋਣਾ ਘੱਲਿਆ ਤੇ ਜਾਂ ਜਦੋਂ ਸੈਕਟਰੀ ਸਾਹਿਬ ਕਹਿੰਦੇ ਜੀ ਬੋਲੀ ਹੋ ਗਈ ਆ, ਹੁਣ ਨਹੀਂ ਆਪਣਾ ਦੂਜਾ ਹੋਣੀ ਬੋਲੀ ਅਸੀਂ।
ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਆ। ਅੱਜ ਗ੍ਰਾਮ ਪੰਚਾਇਤ ਡੱਲੇਕੇ ਦੀ ਬੋਲੀ ਸੀ ਅਤੇ ਇਹ ਬੋਲੀ ਜਿਹੜੀ ਆ ਨਿਯਮਾਂ ਦੇ ਤਹਿਤ ਕੀਤੀ ਗਈ ਆ। ਇਸ ਸੰਬੰਧੀ ਪੂਰਾ ਮਤਲਬ ਕਿ ਪੁਲਿਸ ਪ੍ਰੋਟੈਕਸ਼ਨ ਵੀ ਅਸੀਂ ਲੈ ਕੇ ਦਿੱਤੀ ਸੀ, ਕਿਉਂਕਿ ਪਹਿਲੇ ਬੋਲੀ ਹੋਈ ਸੀ, ਉਸ ਦਿਨ ਲੜਾਈ ਝਗੜਾ ਉੱਥੇ ਹੋ ਗਿਆ ਸੀ ਅਤੇ ਪੰਚਾਇਤ ਸਾਨੂੰ ਫਿਰ ਪੰਚਾਇਤ ਵੱਲੋਂ ਲਿਖ ਕੇ ਆਇਆ ਸੀ ਕਿ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ, ਅਤੇ ਉਹ ਅਸੀਂ ਦਿੱਤੀ ਸੀ ਅਤੇ ਅੱਜ ਬੋਲੀ ਜਿਹੜੀ ਨਿਯਮਾਂ ਦੇ ਤਹਿਤ ਕਰਵਾਈ ਗਈ ਆ। ਇੱਦਾਂ ਦੀ ਕੋਈ ਗੱਲ ਨਹੀਂ ਕਿ
ਨਹੀਂ, ਉਹ ਕਹਿ ਰਹੇ ਜਿਵੇਂ ਸਾਨੂੰ ਪਹਿਲਾਂ ਇੱਥੇ ਬੁਲਾ ਕੇ ਬੁਲਾ ਲਿਆ ਤੇ ਉੱਥੇ ਬੋਲੀ ਕਰਾਤੀ ਮਗਰੋਂ।
ਸਾਨੂੰ ਇੱਥੇ ਬੁਲਾ ਕੇ ਮੈਡਮ ਹੋਣਾ ਨੇ ਇੱਧਰ ਬੁਲਾ ਲਿਆ ਤੁਹਾਨੂੰ ਤੇ ਤੁਸੀਂ ਉੱਥੇ ਚਲੇ ਗਏ।
ਨਹੀਂ, ਇੱਦਾਂ ਦੀ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈ। ਇਹਨਾਂ ਦਾ ਮੈਨੂੰ ਫੋਨ ਆਇਆ ਸੀ ਦਸ ਕੁ ਵਜੇ ਦੇ ਕਰੀਬ ਅਤੇ ਮੈਂ ਇਹਨਾਂ ਨੂੰ ਖੁਦ ਦੱਸਿਆ, ਇਹਨਾਂ ਨੂੰ ਰਿਕੁਐਸਟ ਵੀ ਕੀਤੀ ਹੈ ਵੀ ਅੱਜ ਉੱਥੇ ਬੋਲੀ ਹੋ ਰਹੀ ਹੈ, ਤੁਸੀਂ ਟਾਈਮਲੀ ਪਹੁੰਚ ਜਾਓ।
ਹਾਂਜੀ।
ਜੇ ਤੁਸੀਂ ਲੈਣਾ ਚਾਹੁੰਦੇ ਹੋ ਪੈਲੀ ਠੇਕੇ 'ਤੇ, ਤਾਂ ਤੁਸੀਂ ਟਾਈਮਲੀ ਪਹੁੰਚ ਕੇ ਉੱਥੇ ਬੋਲੀ ਦਿਓ। ਬਟ ਇਹਨਾਂ ਨੇ ਇੱਦਾਂ ਹੀ ਟਾਈਮ ਖਰਾਬ ਕੀਤਾ ਇੱਧਰ ਉੱਧਰ। ਦਫ਼ਤਰ 'ਚ ਆਉਣ ਦਾ ਬਣਦਾ ਹੀ ਨਹੀਂ ਸੀ, ਜਦੋਂ ਮੁਸ਼ਤੀ ਮੁਨਾਦੀ ਹੋਈ ਹੋਈ ਆ, ਇਹਨਾਂ ਨੂੰ ਉੱਥੇ ਰਹਿ ਕੇ ਬੋਲੀ ਦੇਣੀ ਚਾਹੀਦੀ ਸੀ।
ਕੋਈ ਬੋਲੀ ਦੀ ਕੋਈ ਟਾਈਮਿੰਗ ਹੁੰਦੀ, ਕਿੰਨੇ ਤੋਂ ਕਿੰਨੇ ਤੱਕ ਹੁੰਦੀ ਕਿ?
ਟਾਈਮਿੰਗ ਰੱਖੀ ਸੀ ਆਪਾਂ ਗਿਆਰਾਂ ਵਜੇ ਰੱਖੀ ਸੀ ਜੀ।
ਗਿਆਰਾਂ ਤੋਂ ਕਿੰਨੇ ਤੱਕ ਹੁੰਦੀ ਹੈ ਜੀ ਟਾਈਮਿੰਗ ਜੀ? ਤੇ ਗਿਆਰਾਂ ਤੋਂ
ਨਹੀਂ, ਬਸ ਵੇਟ ਹੀ ਕਰਨੀ ਹੁੰਦੀ ਪੱਟੇਦਾਰਾਂ ਨੇ, ਜਿਹੜੇ ਆ ਬੋਲੀ ਦੇਣ ਵਾਲੇ ਉੱਥੇ ਮੌਕੇ 'ਤੇ ਜਦੋਂ ਪਹੁੰਚ ਜਾਂਦੇ ਆ ਅਤੇ ਪੰਚਾਇਤ ਦਾ ਕੋਰਮ ਹੋਣਾ ਚਾਹੀਦਾ, ਪਰ ਕੋਰਮ ਪੂਰਾ ਸੀ ਉੱਥੇ।
ਮੈਡਮ ਕਹਿੰਦੇ ਜਿੰਨਾ ਚਿਰ ਰੱਦ ਨਹੀਂ ਕਰਦੇ ਅਸੀਂ ਧਰਨਾ ਨਹੀਂ ਚੁੱਕਾਂਗੇ, ਇੱਥੇ ਦਿਨ ਰਾਤ ਦਾ ਧਰਨਾ ਲੱਗੇਗਾ।
ਨਹੀਂ ਨਹੀਂ ਜੀ, ਰੱਦ ਕਰਨ ਦਾ ਅਧਿਕਾਰ ਮੇਰੇ ਕੋਲ ਨਹੀਂ ਆ ਜੀ, ਉਹ ਉੱਚ ਅਧਿਕਾਰੀਆਂ ਕੋਲ ਆ।
ਹਾਂਜੀ।
ਮੈਮ, ਉਹਨਾਂ ਅਹ, ਕਿਹਾ ਵੀ ਸੈਕਟਰੀ ਸਾਹਿਬ ਨੇ ਵੀ ਜੇ ਸਾਨੂੰ ਕੋਈ ਇਤਲਾਹ ਨਹੀਂ ਦਿੱਤੀ, ਅਸੀਂ ਤੁਹਾਡੇ ਕੋਲ ਬੈਠੇ ਹਾਂ, ਜੇ ਵੇਟ ਕਰ ਲੈਂਦੇ ਸਾਡੀ, ਸੈਕਟਰੀ ਸਾਹਿਬ ਵੇਟ ਕਰ ਲੈਂਦੇ ਵੀ ਅਸੀਂ ਅੱਧੇ ਘੰਟੇ ਵਿੱਚ ਪਹੁੰਚ ਜਾਂਦੇ ਉੱਥੇ।
ਨਹੀਂ ਜੀ, ਮੈਂ ਖੁਦ ਇਹਨਾਂ ਨੂੰ ਕਿਹਾ ਉੱਥੇ ਜਾਣ ਲਈ, ਸੈਕਟਰੀ ਨੇ ਵੇਟ ਕੀਤੀ, ਉਹਨੇ ਬਾਰਾਂ ਕੁ ਵਜੇ ਦੇ ਕਰੀਬ ਬੋਲੀ ਕੀਤੀ ਆ ਜੀ। ਮੈਨੂੰ ਉਹਦਾ ਬੋਲੀ ਕਰਾਉਣ ਤੋਂ ਬਾਅਦ ਫੋਨ ਵੀ ਆਇਆ।
ਅੱਛਾ ਜੀ।
ਹੁਣ ਜੇ ਵੀ ਕਹਿ ਰਹੇ ਅਸੀਂ ਵੱਧ ਬੋਲੀ ਦੇ ਰਹੇ ਹਾਂ ਤੇ ਤਾਂ ਵੀ ਸਾਡੇ ਮਤਲਬ ਹੱਕ 'ਚ ਨਹੀਂ ਕਰ ਰਹੇ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਇਹ ਗਲਤ ਆ, ਕਿਉਂਕਿ ਹੁਣ ਵੀ
ਠੀਕ ਹੈ ਜੀ।
ਹੁਣ ਕੋ ਹੁਣ ਕੋ ਪਤਾ ਕਿੰਨੇ 'ਚ ਹੋਈ ਹੈ ਜੀ?
ਬੋਲੀ ਵਾਧੇ 'ਚ ਹੀ ਹੋਈ ਆ ਜੀ।
ਪਤਾ ਜੀ ਉਹਦਾ?
ਮੈਨੂੰ ਕਰੈਕਟ ਫਿਗਰ ਤਾਂ ਨਹੀਂ ਪਤਾ, I think ਸੱਤ ਲੱਖ ਤੋਂ ਉੱਪਰ ਹੀ ਹੋਈ ਆ, ਪਿਛਲੇ ਨਾਲੋਂ ਵੱਧ ਕੇ ਹੀ ਹੋਈ ਆ।
ਕਿੰਨਾ ਥਾਂ ਇੱਥੋਂ ਦਾ ਕੋਈ ਪਤਾ?
ਥਾਂ ਅਠਾਰਾਂ ਕੁ ਏਕੜ ਦੇ ਕਰੀਬ ਹੈਗਾ ਡੱਲੇ ਕੇ ਦਾ।
ਅਠਾਰਾਂ ਅਠਾਰਾਂ।
ਪਿਛਲੀ ਵਾਰ ਤੋਂ ਵੱਧ ਗਈ ਹੈ ਜੀ।
ਜੀ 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 ਹਾਂਜੀ।
ਠੀਕ ਹੈ।